ਸਾਹਮਣੇ ਬੈਠਾ ਤਾਂ 100 ਵਾਰੀ ਇੱਕ ਬੰਦੇ ਨੇ ਵਾਹਿਗੁਰੂ ਕਹਿ ਲਿਆ। ਸਤਿਗੁਰੂ ਜੀ ਕਹਿੰਦੇ, ਸੰਗਤ ਗੋਗਨ ਬਹੁਤ ਅਧਿਕਾਈ, ਸਭ ਕੀਮਤ ਮਿਲ ਕੀਮਤ ਪਾਈ। ਸਤਿਗੁਰੂ ਜੀ ਕਹਿੰਦੇ, ਸਾਰਿਆਂ ਦੀ ਕੀਮਤ ਤੈਨੂੰ ਮਿਲ ਗਈ। 100 ਬੰਦਾ ਤੇਰੇ ਬਰਾਬਰ ਬੈਠਾ ਜਪਣ ਵਾਸਤੇ ਤੇ 100 ਬੰਦੇ ਦੀ ਕੀਮਤ ਇੱਕ ਨੂੰ ਮਿਲ ਗਈ। ਸੰਗਤ ਦਾ ਇਹ ਫਾਇਦਾ ਹੁੰਦਾ ਹੈ। ਤੇ ਜੇ ਮੰਨ ਲਓ ਆਪਾਂ 1 ਘੰਟਾ ਸਿਮਰਨ ਕੀਤਾ ਹੈ ਸੰਗਤ ਰੂਪ ਵਿੱਚ ਬਹਿ ਕੇ, ਤੇ ਮੰਨ ਲਓ 100 ਬੰਦਾ ਆਪਣੇ ਨਾਲ ਬੈਠਾ ਹੈ, ਤੇ ਮੰਨ ਲਓ 1 ਘੰਟੇ ਦੇ ਬਰਾਬਰ ਆਪਾਂ ਕਿੰਨਾ ਸਿਮਰਨ ਕਰ ਲਿਆ? 100 ਘੰਟਾ। ਤੇ ਜੇਕਰ ਆਪਾਂ ਇੱਕ ਇੱਕ ਬੰਦਾ ਸਿਮਰਨ ਕਰਦੇ ਤੇ ਉਹ ਕਿੰਨੇ ਮਹੀਨਿਆਂ ਦੇ ਵਿੱਚ ਕਰਦੇ? ਕਿੰਨੇ ਮਹੀਨੇ ਲੱਗ ਜਾਣੇ ਸੀ 100 ਘੰਟਾ ਸਿਮਰਨ ਕਰੋ? 1 ਘੰਟੇ ਦੇ ਬਰਾਬਰ 100 ਘੰਟਾ ਸਿਮਰਨ ਸੰਗਤ ਵਿੱਚ ਬੈਠ ਕੇ। ਜੇ ਮੰਨ ਲਓ ਆਪਾਂ 10 ਬੰਦੇ ਬੈਠੇ ਆ, 10 ਬੰਦੇ ਮੰਨ ਲਓ ਆਪਾਂ 1 ਘੰਟਾ ਸਿਮਰਨ ਰੋਜ਼ ਕਰਦੇ ਆ, ਤੇ ਮਹੀਨੇ ਦੇ ਵਿੱਚ 30 ਦਿਨ ਹੁੰਦੇ ਨੇ, 300 ਘੰਟਾ ਮਹੀਨੇ ਵਿੱਚ ਸਿਮਰਨ ਕਰ ਲਿਆ ਆਪਾਂ 10 ਬੰਦਿਆਂ ਨੇ। ਜੇ ਆਪਾਂ ਇਕੱਲੇ ਬੰਦੇ 300 ਘੰਟਾ ਸਿਮਰਨ ਕਰਨ ਵਾਸਤੇ ਕਿੰਨਾ ਸਮਾਂ ਚਾਹੀਦਾ ਹੈ? ਸੰਗਤ ਦਾ ਇਹ ਗੁਣ ਹੈ ਭਾਈ। ਸੰਗਤ ਤਾਂ ਗੁਰੂ ਨੇ ਦੱਸੀ ਵੀ ਸੰਗਤ ਵਿੱਚ ਬੈਠ ਕੇ, ਇਹ ਨਹੀਂ ਅੱਜ ਕੱਲ੍ਹ ਤਾਂ ਸੰਗਤ ਇਕੱਠੀ ਕਰ ਲਈ ਤੇ ਪ੍ਰਚਾਰਕਾਂ ਨੇ ਉਹਦੀ ਨਿੰਦਿਆ ਕਰਤੀ, ਉਸ ਫਲਾਣਾ ਹੈ ਨਹੀਂ, ਰਾਜਨੀਤੀ ਗੱਲਾਂ ਕਰੀ ਜਾਂਦੇ ਨੇ, ਉਹ ਨਹੀਂ ਸੰਗਤ। ਸਤਿਗੁਰੂ ਜੀ ਕਹਿੰਦੇ, ਸੰਗਤ ਤੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਐ। ਸੰਗਤ ਉਸ ਨੂੰ ਕਿਹਾ ਜਾਂਦਾ ਜਿੱਥੇ ਕੇਵਲ ਨਾਮ ਦੀ ਗੱਲ ਕੀਤੀ ਜਾਂਦੀ ਹੈ, ਇੱਕ ਨਾਮ ਹੀ ਜਪਿਆ ਜਾਂਦਾ ਹੈ, ਉਸ ਨੂੰ ਸੰਗਤ ਕਿਹਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਇਸ ਵਾਸਤੇ ਜੇ ਅਸੀਂ ਜਪਾਂਗੇ ਵਾਹ ਗੁਰੂ, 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 ਵਾਹ ਗੁਰੂ। ਫਿਰ ਕੀ ਕਹਿੰਦੇ ਨੇ? ਜੇ ਇਸ ਤਰ੍ਹਾਂ ਅਸੀਂ ਜਪਾਂਗੇ, ਅੱਗੇ ਕੀ ਕਹਿੰਦੇ ਨੇ? ਹਰ ਧਨ ਕੇ ਭਰ ਲਿਓ ਭੰਡਾਰ। ਸਾਡੇ ਖਜ਼ਾਨੇ ਵਿੱਚ ਨਾਮ ਦਾ ਬੇਅੰਤ ਧਨ ਜਮ੍ਹਾਂ ਹੋ ਜਾਵੇਗਾ। ਸਾਡੇ ਬੈਂਕ ਖਾਤੇ ਵਿੱਚ ਨਾਮ ਦਾ ਧਨ ਇੰਨਾ ਜਮ੍ਹਾਂ ਹੋ ਜਾਵੇਗਾ। ਕਿੰਨਾ? ਸਤਿਗੁਰੂ ਜੀ ਕਹਿੰਦੇ ਨੇ, ਉਹ ਨਾਮ ਦਾ ਧਨ ਕਿੱਥੇ ਕੰਮ ਆਵੇਗਾ? ਜਹਾਂ ਪੰਥ ਤੇਰਾ ਕੋ ਨਾ ਸਿਧਾਨੂ, ਜਿੱਥੇ ਤੇਰੀ ਕੋਈ ਸਿਆਣ ਨਹੀਂ ਕਰੇਗਾ। ਇਹ ਮੌਤ ਤੋਂ ਬਾਅਦ ਆਪਣੀ ਸਿਆਣ ਕੋਈ ਨਹੀਂ ਕਰੇਗਾ। ਤੇ ਜਹਾਂ ਪੰਥ ਤੇਰਾ ਕੋ ਨਾ ਸੁਜਾਨੂ, ਹਰ ਕਾ ਨਾਮ ਤੇ ਨਾਲ ਪਛਾਣੂ, ਉੱਥੇ ਤੈਨੂੰ ਕੰਮ ਦੇਵੇਗਾ। ਫਿਰ ਕਹਿੰਦੇ, ਜੈ ਪੈਂਡੇ ਮਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਿੱਥੇ ਬੜਾ ਗੁਬਾਰ ਹਨੇਰਾ ਹੋਵੇਗਾ, ਜਿਹੜੇ ਰਸਤੇ ਤੂੰ ਜਾਣਾ ਏ, ਤੇ ਹਰੀ ਦਾ ਨਾਮ ਜਿਹੜੇ ਤੇਰਾ ਭੰਡਾਰ ਭਰਿਆ ਵਾਹਿਗੁਰੂ ਦੇ ਨਾਮ ਦਾ, ਉੱਥੇ ਤੇਰਾ ਚਾਨਣ ਬਣ ਕੇ ਕੰਮ ਦੇਵੇਗਾ। ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਇਸ ਵਾਸਤੇ ਹੇ ਨਾਨਕ, ਪੂਰੇ ਗੁਰੂ ਨੂੰ ਨਮਸਕਾਰ ਕਰਿਆ ਕਰੋ। ਤੇ ਇੱਕ ਬੇਨਤੀ ਇਹ ਹੈ ਕਿ ਆਪਣਾ ਜਨਮ ਕਿੱਥੋਂ ਹੋਇਆ, ਗੁਰਬਾਣੀ ਨੇ ਸਾਰਾ ਗੁਰੂ ਗ੍ਰੰਥ ਸਾਹਿਬ ਨੇ ਭੇਦ ਖੋਲ ਕੇ ਦਿੱਤੇ। ਆਪਾਂ।